ਕਿੰਨਵੀਂ ਵਾਰ ਆ ਰਹੇ ਨੇ ਰਾਜਨੀਤੀ 'ਚ, ਕਿੰਨੀ ਵਾਰ ਛੱਡ ਗਏ। ਸੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ ਪੰਜਾਬ ਦਾ ਏਜੰਡਾ ਝਾੜ ਲਿਆ ਹੋਣਾ ਹੁਣ। ਪੰਜਾਬ ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ।
Navjot ਸਿੰਘ ਸਿੱਧੂ ਅੱਜ ਅ, ਸੋਨੀਆ ਗਾਂਧੀ ਨੂੰ ਮਿਲੇ ਨੇ, ਚਰਚਾ ਫਿਰ ਉੱਠ ਗਈ ਰਾਜਨੀਤੀ ਦੇ ਵਿੱਚ ਦੁਬਾਰਾ ਉਹ ਕਰਨਗੇ।
ਕਿੰਨਵੀਂ ਵਾਰ ਆ ਰਹੇ ਨੇ ਰਾਜਨੀਤੀ 'ਚ, ਕਿੰਨੀ ਵਾਰ ਛੱਡ ਗਏ। ਸੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ ਪੰਜਾਬ ਦਾ ਏਜੰਡਾ ਝਾੜ ਲਿਆ ਹੋਣਾ ਹੁਣ। ਪੰਜਾਬ ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਕਿੰਨਵੀਂ ਵਾਰ ਆ ਰਹੇ ਨੇ ਰਾਜਨੀਤੀ 'ਚ, ਕਿੰਨੀ ਵਾਰ ਛੱਡ ਗਏ। ਸੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ ਪੰਜਾਬ ਦਾ ਏਜੰਡਾ ਝਾੜ ਲਿਆ ਹੋਣਾ ਹੁਣ। ਪੰਜਾਬ ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ।
Navjot ਸਿੰਘ ਸਿੱਧੂ ਅੱਜ ਅ, ਸੋਨੀਆ ਗਾਂਧੀ ਨੂੰ ਮਿਲੇ ਨੇ, ਚਰਚਾ ਫਿਰ ਉੱਠ ਗਈ ਰਾਜਨੀਤੀ ਦੇ ਵਿੱਚ ਦੁਬਾਰਾ ਉਹ ਕਰਨਗੇ।
ਕਿੰਨਵੀਂ ਵਾਰ ਆ ਰਹੇ ਨੇ ਰਾਜਨੀਤੀ 'ਚ, ਕਿੰਨੀ ਵਾਰ ਛੱਡ ਗਏ। ਸੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ ਪੰਜਾਬ ਦਾ ਏਜੰਡਾ ਝਾੜ ਲਿਆ ਹੋਣਾ ਹੁਣ। ਪੰਜਾਬ ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਕਿੰਨਵੀਂ ਵਾਰ ਆ ਰਹੇ ਨੇ ਰਾਜਨੀਤੀ 'ਚ, ਕਿੰਨੀ ਵਾਰ ਛੱਡ ਗਏ। ਸੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ ਪੰਜਾਬ ਦਾ ਏਜੰਡਾ ਝਾੜ ਲਿਆ ਹੋਣਾ ਹੁਣ। ਪੰਜਾਬ ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ।
Navjot ਸਿੰਘ ਸਿੱਧੂ ਅੱਜ ਅ, ਸੋਨੀਆ ਗਾਂਧੀ ਨੂੰ ਮਿਲੇ ਨੇ, ਚਰਚਾ ਫਿਰ ਉੱਠ ਗਈ ਰਾਜਨੀਤੀ ਦੇ ਵਿੱਚ ਦੁਬਾਰਾ ਉਹ ਕਰਨਗੇ।
ਕਿੰਨਵੀਂ ਵਾਰ ਆ ਰਹੇ ਨੇ ਰਾਜਨੀਤੀ 'ਚ, ਕਿੰਨੀ ਵਾਰ ਛੱਡ ਗਏ। ਸੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ ਪੰਜਾਬ ਦਾ ਏਜੰਡਾ ਝਾੜ ਲਿਆ ਹੋਣਾ ਹੁਣ। ਪੰਜਾਬ ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ।